ਅੰਗਰੇਜ਼ੀ ਆਲੀ ਮੈਡਮ ਬਾਰੇ ਆਪਾਂ ਸੁਣਿਆ, ਕਹਿੰਦੇ ਵੀ ਪੰਜਾਬੀ ਜਦੋਂ ਮਾੜੀ ਜਿਹੀ ਅੰਗਰੇਜ਼ੀ ਪੀ ਲੈਂਦੇ ਆ ਤੇ ਫਿਰ ਉਹ ਅੰਗਰੇਜ਼ੀ ਬੋਲਣ ਲੱਗ ਜਾਂਦੇ ਆ। ਇਹ ਇਕੱਲਾ ਪੰਜਾਬ ਦੇ ਵਿੱਚ ਨਹੀਂ, ਇਹ ਤਾਂ ਕਹਿੰਦੇ ਬਾਹਰ ਵੀ ਕਈਆਂ ਨੇ ਤਾਂ ਇਹ ਲਿਖ ਕੇ ਲਾ ਰੱਖਿਆ, ਭਾਈ ਜੇ ਦਿਨੇ ਅੰਗਰੇਜ਼ੀ ਬੋਲਣੀ ਹੈ ਤੇ ਆ ਜਾਓ ਸਾਡੇ ਕੋਲੇ, ਅਸੀਂ ਸਿਖਾਉਣੇ ਅੰਗਰੇਜ਼ੀ ਬੋਲਣੀ।
ਨਹੀਂ, ਇਹ ਜਿੰਨੇ ਲਾਇਆ ਸੀ ਉਹਨੂੰ ਹੁਣ ਇਹ ਵੀ ਪੁੱਛ ਲਿਓ ਕਿ ਉਹਨੂੰ ਕਿੰਨੇ ਦੀ ਪਰਚੀ ਕੱਟੀ ਆ ਉਹਨਾਂ ਨੇ।
ਜੀ, ਕਿਵੇਂ ਅੰਗਰੇਜ਼ੀ ਆਉਂਦੀ ਹੈ?
10,000 ਰੁਪਈਆ ਜੁਰਮਾਨਾ ਦਿੱਤਾ ਇਹਨਾਂ ਨੇ, ਜਿਹੜਾ ਲਿਖਦਾ ਸੀਗਾ ਕਿ ਇੱਥੇ ਦਿਨ ਦਿਹਾੜੇ ਅੰਗਰੇਜ਼ੀ ਬੋਲਣ ਲਈ ਆਓ, ਠੇਕਾ ਮਤਲਬ ਕਿ ਇੱਧਰੋਂ ਤੀਰ ਜਿਹਾ ਬਣਾ ਕੇ ਨਹੀਂ, ਜਿਵੇਂ ਪਹੁੰਚ ਮਾਰਗ ਫਲਾਣੇ ਪਿੰਡ ਨੂੰ ਵੀ ਇੱਧਰ ਨੂੰ ਠੇਕਾ, ਆ ਜਾਓ ਜਿਹਨੇ ਦਿਨੇ ਅੰਗਰੇਜ਼ੀ ਬੋਲਣੀ ਆ।
ਜੀ। ਹੂੰ ਹੂੰ ਹੂੰ। ਬਿਲਕੁਲ।
ਤੇ ਉਹ ਤਸਵੀਰ ਕਿਤੇ ਵਾਇਰਲ ਹੋ ਗਈ, ਉਹਨਾਂ ਆਖਿਆ ਕਿ ਚੱਕੋ ਫਿਰ ਅੰਗਰੇਜ਼ੀ ਵਾਲਾ ਮਾਸਟਰ ਹੀ ਚੱਕ ਲਓ ਹੁਣ, ਵੀ ਜਿਹੜਾ ਦਿਨੇ ਅੰਗਰੇਜ਼ੀ ਬੁਲਾਈ ਜਾਂਦਾ।
ਜੀ ਜੀ ਜੀ। ਹੂੰ। ਜੀ।
ਤੇ ਇਦਾਂ ਤੇ ਯਾਰ ਕੋਈ ਅਗਲਾ ਠੇਕੇਦਾਰ ਇਹ ਲਿਖ ਦੇਗਾ ਕਿ ਇੱਥੇ ਬਈ ਤੁਹਾਨੂੰ ਬ੍ਰੇਕ ਡਾਂਸ ਸਿਖਾ ਦਿਆਂਗੇ 5 ਮਿੰਟਾਂ ਦੇ ਵਿੱਚ।
ਜੀ ਜੀ।
ਤਾਂ ਇਹ ਆ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਡਿਸਪਲੇ ਨਹੀਂ ਕਰ ਸਕਦੇ, ਤਾਂ ਇਹਨੇ ਕੀਤੀਆਂ ਕਿ ਬਈ ਉਹ ਜਿਵੇਂ ਇੱਥੇ ਆਪਣੇ ਤਾਂ ਗੀਤ ਵੀ ਬਣਾਏ ਹੋਏ ਨੇ ਕਿ ਹੱਥ ਨੇ ਜੇ ਅੰਗਰੇਜ਼ੀ ਵਾਲੀ ਮੈਡਮ, ਚਲੋ ਜਿਹਦਾ ਵੀ ਆ, ਤਾਂ ਗੱਲ ਇਹ ਆ ਕਿ ਉਹ ਹੁਣ ਮਹਿੰਗਾ ਪੈ ਗਿਆ ਉਹਨੂੰ ਸੌਦਾ, ਤਾਂ ਚਲਾਨ ਉਹਦਾ ਕੱਟ ਦਿੱਤਾ ਗਿਆ 10,000 ਰੁਪਏ ਦਾ, ਸ਼ਾਇਦ ਜੁਰਮਾਨਾ ਉਹਨੂੰ ਲਾ ਦਿੱਤਾ ਗਿਆ।
ਬਿਲਕੁਲ ਬਿਲਕੁਲ। ਆਹੋ, ਕੁਲਵਿੰਦਰ ਬਿੱਲੇ ਦਾ ਵੀ ਗਾਣਾ। ਜੀ। ਜੀ।